ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਆਸਾ ਸਭੇ ਲਾਹੇ ਕੈ, ਇੱਕਾ ਆਸ ਕਮਾਉ। ਜਿਨੀ ਸਤਿਗੁਰ ਸੇਵਿਆ, ਤਿਨ ਅੱਗੇ ਮਿਲਿਆ ਥਾਉ। ਜਿਨੀ ਸਤਿਗੁਰ ਸੇਵਿਆ, ਤਿਨ ਅੱਗੇ ਮਿਲਿਆ ਥਾਉ। ਸਾਧੂ ਮਿਲ ਜੇ ਤੇ ਰੱਬ ਮਿਲ ਜਾਵੇ, ਭਾਗਾਂ ਨਾਲ ਸਾਧੂ ਮਿਲਦੇ। ਸਾਧੂ ਮਿਲ ਜੇ ਤੇ ਰੱਬ ਮਿਲ ਜਾਵੇ, ਭਾਗਾਂ ਨਾਲ ਸਾਧੂ ਮਿਲਦੇ।
ਸਾਧੂ ਮਿਲ ਜੇ ਤੇ ਰੱਬ ਮਿਲ ਜਾਵੇ, ਭਾਗਾਂ ਨਾਲ ਸਾਧੂ ਮਿਲਦੇ। ਸਾਧੂ ਮਿਲ ਜੇ ਤੇ ਰੱਬ ਮਿਲ ਜਾਵੇ, ਭਾਗਾਂ ਨਾਲ ਸਾਧੂ ਮਿਲਦੇ।
ਸਾਧੂ ਮਿਲ ਜੇ ਤੇ ਰੱਬ ਮਿਲ ਜਾਵੇ, ਭਾਗਾਂ ਦੇ ਨਾਲ ਸਾਧੂ ਮਿਲਦੇ। ਸਾਧੂ ਮਿਲ ਜੇ ਤੇ ਰੱਬ ਮਿਲ ਜਾਵੇ, ਭਾਗਾਂ ਦੇ ਨਾਲ ਸਾਧੂ ਮਿਲਦੇ।
ਸਾਧੂ ਮਿਲ ਜੇ ਤੇ ਰੱਬ ਮਿਲ ਜਾਵੇ, ਭਾਗਾਂ ਦੇ ਨਾਲ ਸਾਧੂ ਮਿਲਦੇ। ਸਾਧੂ ਮਿਲ ਜੇ ਤੇ ਰੱਬ ਮਿਲ ਜਾਵੇ, ਭਾਗਾਂ ਦੇ ਨਾਲ ਸਾਧੂ ਮਿਲਦੇ।
ਪਿਆਰੇ ਜੀ, ਭਾਗਾਂ ਦੇ ਨਾਲ ਸਾਧੂ ਮਿਲਦੇ। ਪਿਆਰੇ ਜੀ, ਭਾਗਾਂ ਦੇ ਨਾਲ ਸਾਧੂ ਮਿਲਦੇ।
ਪਿਆਰੇ ਜੀ, ਭਾਗਾਂ ਦੇ ਨਾਲ ਸਾਧੂ ਮਿਲਦੇ। ਪਿਆਰੇ ਜੀ, ਭਾਗਾਂ ਦੇ ਨਾਲ ਸਾਧੂ ਮਿਲਦੇ।
ਸਾਧੂ ਮਿਲ ਜੇ ਤੇ ਰੱਬ ਮਿਲ ਜਾਵੇ, ਭਾਗਾਂ ਦੇ ਨਾਲ ਸਾਧੂ ਮਿਲਦੇ। ਸਾਧੂ ਮਿਲ ਜੇ ਤੇ ਰੱਬ ਮਿਲ ਜਾਵੇ, ਭਾਗਾਂ ਦੇ ਨਾਲ ਸਾਧੂ ਮਿਲਦੇ।
ਸਾਧੂ ਮਿਲ ਜੇ ਤੇ ਰੱਬ ਮਿਲ ਜਾਵੇ, ਭਾਗਾਂ ਦੇ ਨਾਲ ਸਾਧੂ ਮਿਲਦੇ। ਸਾਧੂ ਮਿਲ ਜੇ ਤੇ ਰੱਬ ਮਿਲ ਜਾਵੇ, ਭਾਗਾਂ ਦੇ ਨਾਲ ਸਾਧੂ ਮਿਲਦੇ।
ਸਤਿਗੁਰੂ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀਆਂ ਦੀ ਮਹਾਨ ਅਪਾਰ ਮਿਹਰਾਮਤ ਬਖਸ਼ ਸਦਕਾ ਆਪ ਸਰਬੱਤ ਸੰਗਤਾਂ ਵੱਡੇ ਭਾਗਾਂ ਵਾਲਿਓ, ਧੰਨਤਾ ਦੇ ਯੋਗ ਹੋ, ਪੂਜਣ ਯੋਗ ਹੋ, ਜੋ ਨਿਤਾ ਪ੍ਰਤੀ ਅੰਮ੍ਰਿਤ ਵੇਲੇ ਸਤਿਗੁਰਾਂ ਦੀ ਕਿਰਪਾ ਦੇ ਨਾਲ ਉੱਠ ਕਰਕੇ, ਭਾਵੇਂ ਕਿ ਇੰਨੀ ਠੰਡ ਪੈ ਰਹੀ ਹੈ, ਧੁੰਦ ਪੈ ਰਹੀ ਹੈ, ਫਿਰ ਵੀ ਸ਼ਬਦ ਚੌਂਕੀ ਦੇ ਰੂਪ ਵਿੱਚ ਪੈਦਲ ਚੱਲ ਕੇ ਸੰਗਤ ਨਾਲ ਮਿਲ ਕੇ ਜਪ ਰਹੇ ਹੋ। ਸਤਨਾਮ ਸ੍ਰੀ। ਵੱਡੇ ਭਾਗ ਹੋਵਣ, ਉੱਤਮ ਕਰਮ ਜਿਹੜਾ ਤੁਸੀਂ ਕਮਾ ਰਹੇ ਹੋ, ਇਹ ਤੋਂ ਵੱਡਾ ਕੋਈ ਦੁਨੀਆ ਤੇ ਕੰਮ ਨਹੀਂਗਾ। ਕਿਉਂਕਿ ਸਤਿਗੁਰ ਬਾਣੀ ਵਿੱਚ ਸਮਝਾਉਂਦੇ ਨੇ ਕਿ ਸਭੇ ਗੱਲਾਂ ਵਿਸਰਨ, ਇੱਕੋ ਵਿਸਰ ਨਾ ਜਾਓ। ਧੰਦਾ ਸਭ ਜਲਾਏ ਕੈ, ਗੁਰ ਨਾਮ ਦੀਆ ਸੱਚ ਸੁਆਓ। ਸਾਰੇ ਕੰਮ ਝੂਠੇ ਨੇ ਦੁਨੀਆ ਦੇ, ਇਹ ਰੰਗ ਤਮਾਸ਼ੇ ਦੁਨੀਆ ਦੇ, ਇਹ ਕੌਤਕ ਨੇ ਜਿਹੜੇ, ਇਹ ਸਭ ਝੂਠੇ ਨੇ। ਤੇ ਸਭ ਤੋਂ ਉੱਤਮ ਕਰਮ ਆ ਸੰਗਤ ਨਾਲ ਮਿਲ ਕੇ ਜਪਣਾ ਸਤਨਾਮ ਸ੍ਰੀ, ਕਿਉਂਕਿ ਕਈਆਂ ਜਨਮਾਂ ਦੇ ਕੀਤੇ ਹੋਏ ਪਾਪ ਮਿਟ ਜਾਂਦੇ ਨੇ, ਕਈਆਂ ਜਨਮਾਂ ਦੇ ਕੀਤੇ ਹੋਏ ਗੁਨਾਹ ਸਤਿਗੁਰੂ ਆਪਣੀ ਨਜ਼ਰ ਦੇ ਨਾਲ ਇੱਕ ਪਲ ਦੇ ਵਿੱਚ ਮਿਟਾ ਦਿੰਦੇ ਨੇ। ਪਤਾ ਨਹੀਂ ਉਹਦੀ ਕਿਸ ਦਿਨ ਨਜ਼ਰ ਪੈ ਜਾਣੀ ਸਾਡੇ ਤੇ। ਕੂਕਦੇ ਰਹਾਂਗੇ, ਪੁਕਾਰਦੇ ਰਹਾਂਗੇ, ਫਰਿਆਦਾਂ ਕਰਦੇ ਰਹਾਂਗੇ, ਉਹਨੇ ਨਜ਼ਰ ਪਾਉਣੀ ਪਾਉਣੀ ਹੈ। ਪਰ ਜੇ ਇੱਕ ਦੇ ਹੋ ਕੇ ਰਹੇ, ਜੇ ਹੋਏ ਬਾਬੇ ਬੁੱਢੇ ਦੇ, ਤੇ ਉਹਨੇ ਆਉਣਾ ਹੀ ਆਉਣਾ ਆ। ਹੁਣ ਬਚਨ ਜਿਹੜਾ ਕਮਾਵੇਗਾ ਸਤਿਗੁਰਾਂ ਦਾ, ਸਤਿਗੁਰੂ ਉਹਨੂੰ ਨਵਾਜਣਗੇ ਹੀ। ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਇੱਕ ਵਾਰੀ ਲੰਘ ਰਹੇ ਰਸਤੇ ਦੇ ਵਿੱਚੋਂ, ਤੇ ਕਹਿੰਦੇ ਜਦੋਂ ਲੰਘੇ ਤੇ ਇੱਕ ਗੁਰਸਿੱਖ ਕੰਮ ਕਰਦਾ, ਉਹਦੇ ਕੋਲੋਂ ਚਿੱਕੜ ਦਾ ਛਿੜਕਾ ਉਹਦੇ ਸਤਿਗੁਰਾਂ ਦੇ ਚੋਲੇ ਤੇ ਪੈ ਜਾਂਦਾ।
ਤੇ ਜਦੋਂ ਪੈਂਦਾ, ਨਾਲ ਜਿਹੜੇ ਸਿੱਖ ਸਨ, ਸਤਿਗੁਰੂ ਕਹਿੰਦੇ ਇਹਨਾਂ ਨੂੰ ਪੰਜ ਪੰਜ ਮੁੱਕੀਆਂ ਮਾਰੋ। ਸਾਰਿਆਂ ਨੇ ਦਵਾ ਦਵ ਜਿਹੜਾ ਆ, ਜਿਨ੍ਹਾਂ ਨੂੰ ਪੰਜ ਕਿਹਾ ਸੀ, ਪੰਜਾਂ ਦੀ ਜਗ੍ਹਾ ਸੱਤ ਸੱਤ ਛੱਡੀਆਂ। ਫਿਰ ਸਾਰੇ ਛੱਡ ਗਏ, ਸਤਿਗੁਰੂ ਤੁਹਾਡੇ ਬਚਨਾਂ ਦੀ ਅਸੀਂ ਪਾਲਣਾ ਕੀਤੀ ਤਦ ਮਾਰਿਆ। ਤੇ ਸਤਿਗੁਰੂ ਕਹਿੰਦੇ ਹੁਣ ਇਹ ਤੇ ਬਚਨ ਮੰਨ ਲਏ ਆ, ਹੁਣ ਜਿਨ੍ਹਾਂ ਨੇ ਮਾਰਿਆ ਕੋਈ ਰਿਸ਼ਤਾ ਉਹਨੂੰ ਕਰੇਗਾ ਆਪਣੀ ਕੁੜੀ ਦਾ? ਹੁਣ ਸਾਰੇ ਹੀ ਮੂੰਹ ਪਛਾਂ ਕਰਕੇ ਹਟ ਜਾਂਦੇ ਨੇ ਕਿ ਇਹ ਕੰਮ ਨਹੀਂ ਅਸੀਂ ਕਰ ਸਕਦੇ। ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਕਹਿੰਦੇ ਬਸ ਆਪਣੇ ਸਵਾਰਥ ਲਈ ਤੁਸੀਂ ਬਚਨ ਮੰਨਦੇ ਹੋ, ਜਿੱਥੇ ਤੁਹਾਡਾ ਮਨ ਮੰਨੇ ਉਹ ਤੁਹਾਡੇ ਲਈ ਬਚਨ ਚੰਗਾ ਆ। ਤੇ ਜੇ ਕਿਧਰੇ ਕਿਤੇ ਗੁਰੂ ਨੂੰ ਲੋੜ ਪੈ ਜਾਂਦੀ ਆ ਤੇ ਫਿਰ ਤੁਸੀਂ ਕਹਿੰਦੇ ਜੇ ਗੁਰੂ ਸਾਡਾ ਕੀ ਲੱਗਦਾ ਆ। ਇਸ ਕਰਕੇ ਬਚਨਾਂ ਦੀ ਕਮਾਈ ਕਰਨੀ ਹੈ, ਤਨ ਕਰਕੇ, ਮਨ ਕਰਕੇ ਤੇ ਧਨ ਕਰਕੇ। ਇਹ ਜਦੋਂ ਵੀ ਲੋੜ ਪਵੇ ਉਦੋਂ ਆਪਣਾ ਤਨ ਗੁਰਾਂ ਦੇ ਚਰਨਾਂ 'ਚ ਭੇਟਾ ਕਰ ਦਈਏ। ਹੁਣ ਤੁਸੀਂ ਤਨ ਕਰਕੇ ਵੀ ਆ ਰਹੇ ਹੋ, ਮਨ ਕਰਕੇ ਵੀ ਆ ਰਹੇ ਹੋ ਤੇ ਧਨ ਕਰਕੇ ਵੀ ਦਸਵੰਧ ਕੱਢ ਕੇ ਲੰਗਰਾਂ ਵਿੱਚ ਹਿੱਸੇ ਪਾ ਰਹੇ ਹੋ, ਸੰਗਤਾਂ ਨੂੰ ਜਲ ਪਾਣੀ ਛਕਾ ਰਹੇ ਹੋ। ਇਹ ਤਿੰਨੇ ਹੀ ਕਮਾਈਆਂ ਤੁਸੀਂ ਕਰ ਰਹੇ ਹੋ। ਤੇ ਸਤਿਗੁਰੂ ਆਨੰਦ ਸਾਹਿਬ ਜੀ ਦੇ ਵਿੱਚ ਫਰਮਾਉਂਦੇ ਨੇ, ਤਨ ਮਨ ਧਨ ਸਭ ਸੌਂਪ ਗੁਰ ਕੋ, ਹੁਕਮ ਮੰਨਿਆ ਪਾਈਐ, ਹੁਕਮ ਮੰਨਿਓ ਗੁਰੂ ਕੇਰਾ ਗਾਵੋ ਸੱਚੀ। ਤੁਸੀਂ ਸਾਰਾ ਕੁਝ ਕਮਾਈ ਕਰ ਰਹੇ ਹੋ, ਇਹ ਉੱਤਮ ਖੇਤੀ ਤੁਸੀਂ ਇਹਦਾ ਲਾਹਾ ਪ੍ਰਾਪਤ ਕਰ ਰਹੇ ਹੋ। ਤੇ ਇਹ ਜਿਹੜਾ ਸੀਸ ਆ, ਐਵੇਂ ਨਾ ਕਿਸੇ ਦੇ ਅੱਗੇ ਭੇਟਾ ਕਰੀਏ। ਇੱਕ ਨਿਰੰਕਾਰ ਤੋਂ ਬਿਨਾ, ਅਕਾਲ ਪੁਰਖ ਪਰਮੇਸ਼ਰ ਤੋਂ ਬਿਨਾ, ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਤੋਂ ਬਿਨਾ ਕਿਸੇ ਦੇ ਅੱਗੇ ਭੇਟਾ ਨਹੀਂ ਕਰਨਾ। ਇਹ ਤੇ ਇਹ ਦਿਲ ਹੈ ਅਮਾਨਤ ਸਤਿਗੁਰ ਦੀ, ਥਾਂ ਥਾਂ ਤੇ ਲਗਾਇਆ ਨਹੀਂ ਜਾਂਦਾ। ਇਹ ਦਿਲ ਹੈ ਅਮਾਨਤ ਸਤਿਗੁਰ ਦੀ, ਥਾਂ ਥਾਂ ਤੇ ਲਗਾਇਆ ਨਹੀਂ ਜਾਂਦਾ।
ਸਤਿਗੁਰ ਦੀ ਥਾਂ ਥਾਂ ਤੇ ਲਗਾਇਆ ਨਹੀਂ ਜਾਂਦਾ। ਇਹ ਦਿਲ ਅਮਾਨਤ ਸਤਿਗੁਰ ਦੀ ਥਾਂ ਥਾਂ ਤੇ ਲਗਾਇਆ ਨਹੀਂ ਜਾਂਦਾ।
ਇਹ ਦਿਲ ਹੈ ਅਮਾਨਤ ਸਤਿਗੁਰ ਦੀ, ਥਾਂ ਥਾਂ ਤੇ ਲਗਾਇਆ ਨਹੀਂ ਜਾਂਦਾ। ਇਹ ਦਿਲ ਹੈ ਅਮਾਨਤ ਸਤਿਗੁਰ ਦੀ, ਥਾਂ ਥਾਂ ਤੇ ਲਗਾਇਆ ਨਹੀਂ ਜਾਂਦਾ।
ਸਤਿਗੁਰ ਦੀ ਥਾਂ ਥਾਂ ਤੇ ਲਗਾਇਆ ਨਹੀਂ ਇਹ ਦਿਲ ਅਮਾਨਤ ਸਤਿਗੁਰ ਦੀ, ਥਾਂ ਥਾਂ ਤੇ ਲਗਾਇਆ ਨਹੀਂ ਜਾਂਦਾ।
ਇਹ ਦਿਲ ਹੈ ਜਿਹੜਾ, ਇਹ ਮਨ ਹੈ ਗੁਰੂ ਦਾ ਆ। ਐਵੇਂ ਨਹੀਂ ਜਿਹਦੇ ਮਰਜ਼ੀ ਅੱਗੇ ਜਾ ਕੇ ਭੇਟਾ ਕਰ ਦੇਣਾ। ਇਹ ਉਸ ਦਾਤੇ ਦੀ ਹੈ। ਇਹ ਜਿੰਦੜੀ ਵੀ, ਇਹ ਦੇਹੀ ਵੀ ਮੇਰੇ ਬਾਜਾਂ ਵਾਲੀ ਸੱਚੀ ਸਰਕਾਰ ਦੀ ਹੈ। ਇਹ ਹੋਰ ਕਿਸੇ ਦੇ ਅੱਗੇ ਨਹੀਂ ਝੁਕਣ ਦੇਣੀ। ਬਸ ਉਸ ਅਕਾਲ ਪੁਰਖ ਪਰਮੇਸ਼ਰ ਦੇ ਚਰਨਾਂ ਦੇ ਵਿੱਚ ਹੀ ਭੇਟ ਕਰਨਾ ਆ। ਜੇ ਇਹ ਸਿਰ ਭੇਟ ਕਰਾਂਗੇ ਤੇ ਫੇਰ ਹੀ ਗੱਲ ਬਣਨੀ ਹੈ। ਹੁਣ ਸਿਰ, ਇਹਦਾ ਮਤਲਬ ਇਹ ਨਹੀਂਗਾ ਕਿ ਸਿਰ ਆਪਣਾ ਧੜ ਦੇ ਨਾਲੋਂ ਜੁਦਾ ਕਰਵਾ ਕੇ ਗੁਰੂ ਦੇ ਚਰਨਾਂ 'ਚ ਰੱਖ ਦੇਣਾ। ਸਿਰ ਭੇਟ ਕਰਨ ਦਾ ਮਤਲਬ ਹੈ ਕਿ ਆਪਣੇ ਤਨ ਮਨ ਨਾਲ ਗੁਰੂ ਦੇ ਬਣ ਜਾਣਾ। ਸਿਰ ਦਾ ਮਤਲਬ ਦਿਮਾਗ ਦੇ ਰਾਹੀਂ ਗੁਰੂ ਦੇ ਬਣ ਜਾਣਾ, ਵੀ ਦਿਮਾਗ ਤੋਂ ਸਾਨੂੰ ਸੋਝੀ ਹੋਵੇ, ਸਮਝ ਹੋਵੇ ਕਿ ਗੁਰੂ ਤੋਂ ਬਗੈਰ ਸਾਡਾ ਹੋਰ ਕੋਈ ਨਹੀਂਗਾ। ਸਤਿਗੁਰਾਂ ਦੇ ਚਰਨਾਂ ਦੇ ਵਿੱਚ ਇਹ ਭੇਟਾ ਕਰਨਾ ਪੈਂਦਾ ਜੇ ਰੱਬ ਦੇ ਦਰਸ਼ਨ ਕਰਨੇ ਨੇ। ਤੇ ਜਿਨ੍ਹਾਂ ਨੇ ਸਤਿਗੁਰਾਂ ਦੇ ਦਰਸ਼ਨ ਕਰਨੇ ਨਾ, ਤੇ ਉਹ ਸਿਰ ਭੇਟ ਚੜਾਉਣਾ ਪੈਂਦਾ ਆ। ਦੀਦਾਰ ਕਰਨ ਲਈ ਸਤਿਗੁਰ ਦਾ ਸਿਰ ਭੇਟ ਚੜਾਉਣਾ ਪੈਂਦਾ ਆ। ਦੀਦਾਰ ਕਰਨ ਲਈ ਸਤਿਗੁਰ ਦਾ ਸਿਰ ਭੇਟ ਚੜਾਉਣਾ ਪੈਂਦਾ ਆ।
ਦੀਦਾਰ ਕਰਨ ਲਈ ਸਤਿਗੁਰ ਦਾ ਸਿਰ ਭੇਟ ਚੜਾਉਣਾ ਪੈਂਦਾ ਆ। ਦੀਦਾਰ ਕਰਨ ਲਈ ਸਤਿਗੁਰ ਦਾ ਸਿਰ ਭੇਟ ਚੜਾਉਣਾ ਪੈਂਦਾ ਆ।
ਦੀਦਾਰ ਕਰਨ ਲਈ ਸਤਿਗੁਰ ਦਾ ਸਿਰ ਭੇਟ ਚੜਾਉਣਾ ਪੈਂਦਾ ਆ। ਦੀਦਾਰ ਕਰਨ ਲਈ ਸਤਿਗੁਰ ਦਾ ਸਿਰ ਭੇਟ ਚੜਾਉਣਾ ਪੈਂਦਾ ਆ।
ਦੀਦਾਰ ਕਰਨ ਲਈ ਸਤਿਗੁਰ ਦਾ ਸਿਰ ਭੇਟ ਚੜਾਉਣਾ ਪੈਂਦਾ ਆ। ਦੀਦਾਰ ਕਰਨ ਲਈ ਸਤਿਗੁਰ ਦਾ ਸਿਰ ਭੇਟ ਚੜਾਉਣਾ ਪੈਂਦਾ ਆ।
ਇਹ ਜਿਹੜਾ ਸੀਸ ਆ, ਗੁਰੂ ਦੇ ਚਰਨਾਂ 'ਚ ਭੇਟਾ ਕਰਨਾ ਪੈਂਦਾ ਆ, ਵੀ ਇਹ ਦਿਮਾਗ ਤੋਂ ਮੈਨੂੰ ਸਮਝ ਹੋਵੇ ਵੀ ਮੇਰਾ ਅੰਤ ਵੇਲੇ ਗੁਰੂ ਹੀ ਸਹਾਈ ਹੋਣਾ ਆ। ਗੁਰੂ ਕੀ ਨਹੀਂ ਕਰ ਸਕਦਾ? ਸਤਿਗੁਰੂ ਧੰਨ ਗੁਰੂ ਅਮਰਦਾਸ ਜੀ ਮਹਾਰਾਜ ਸੱਚੇ ਪਾਤਸ਼ਾਹ ਗੋਇੰਦਵਾਲ ਸਾਹਿਬ ਜੀ ਦੀ ਧਰਤੀ ਤੇ ਰਹਿੰਦੇ ਨੇ। ਬੇਅੰਤ ਸੰਗਤਾਂ ਆਣ ਕੇ ਲਾਹਾ ਲੈ ਰਹੀਆਂ ਨੇ। ਭਾਈ ਲੰਗਾਹ ਪਿੰਡ ਤਲਵੰਡੀ ਦਾ ਰਹਿਣ ਵਾਲਾ, ਇੱਕ ਲੱਤ ਤੋਂ ਲੰਗਾਹ ਮਾਰ ਕੇ ਤੁਰਦਾ ਤੇ ਸਤਿਗੁਰਾਂ ਦੇ ਦਰਸ਼ਨ ਦਿਦਾਰੇ ਕਰਨ ਵਾਸਤੇ ਰੋਜ਼ ਹੀ ਜਾਂਦਾ ਆ ਤੇ ਗੁਰੂ ਦੇ ਨਾਲ ਬੜਾ ਸਨੇਹ ਆ। ਜਿਵੇਂ ਤੁਸੀਂ ਚਾਲੀ ਇਕਤਾਲੀ ਦਿਨ ਪ੍ਰੇਮ ਦੇ ਨਾਲ, ਸ਼ਰਧਾ ਦੇ ਨਾਲ, ਭਾਵਨਾ ਦੇ ਨਾਲ ਆ ਰਹੇ ਹੋ, ਇਸੇ ਤਰ੍ਹਾਂ ਉਹਦੇ ਅੰਦਰ ਵੀ ਬੜੀ ਭਾਵਨਾ ਆ। ਸਤਿਗੁਰਾਂ ਦੇ ਕੋਲ ਜਾਂਦਾ ਆ। ਤਲਵੰਡੀ ਜਿਹੜਾ ਗੋਇੰਦਵਾਲ ਸਾਹਿਬ ਤੋਂ ਤਿੰਨ ਕੁ ਮੀਲ ਦੀ ਦੂਰੀ ਤੇ ਹੈ, ਤੇ ਨੇਤੀ ਜਾਂਦਾ ਆ। ਤੇ ਇਹ ਜਿਹੜਾ ਤਿੰਨ ਮੀਲ ਦਾ ਸਫ਼ਰ ਆ, ਆ ਲੱਤ ਜਿਹੜੀ ਹੈ ਲੰਗਾ ਮਾਰਨ ਕਰਕੇ ਨਾਲ ਪੌੜੀ ਹੈ, ਪੌੜੀ ਦੇ ਨਾਲ ਆਸਰੇ ਦੇ ਨਾਲ ਸਤਿਗੁਰਾਂ ਦੇ ਕੋਲ ਨੇਤੀ ਜਾਂਦਾ ਆ। ਤੇ ਜਦੋਂ ਨੇਤੀ ਜਾਂਦਾ ਤੇ ਸਤਿਗੁਰੂ ਨਿਹਾਲੋ ਨਿਹਾਲ ਕਰਦੇ ਨੇ, ਬਚਨ ਸਤਿਗੁਰਾਂ ਦੇ ਉਪਦੇਸ਼ ਸਰਵਣ ਕਰਦਾ। ਮਨ ਵਿੱਚ ਬੜਾ ਚਾਅ ਆ ਕਿ ਮੈਂ ਆਪਣੇ ਸਤਿਗੁਰਾਂ ਦੇ ਨੇਤੀ ਦਰਸ਼ਨ ਕਰਦਾ ਆ। ਹੁਣ ਜਦੋਂ ਕਈ ਵਿੱਚ ਈਰਖਾ ਵਾਲੇ ਵੀ ਹੁੰਦੇ ਨੇ, ਪਾਪੀ ਜੀ ਵੀ ਹੁੰਦੇ ਨੇ, ਤੇ ਸਤਿਗੁਰਾਂ ਵਾਸਤੇ ਜਿੱਥੇ ਦਰਸ਼ਨ ਕਰਦਾ ਉੱਥੇ ਦਹੀਂ ਲੈ ਕੇ ਜਾਂਦਾ ਆ। ਉਹ ਦਹੀਂ ਸਤਿਗੁਰੂ ਜੀ ਸਵੇਰੇ ਨਾਸ਼ਤਾ ਉਹਦਾ ਕਰਦੇ ਨੇ। ਸਭ ਤੋਂ ਪਹਿਲਾਂ ਉੱਠਦਿਆਂ ਸਾਰ ਹੀ ਸਤਿਗੁਰਾਂ ਨੇ ਦਹੀਂ ਛਕਣਾ ਭਾਈ ਲੰਗਾਹ ਦਾ ਲਿਆਂਦਾ ਹੋਇਆ। ਤੇ ਰਸਤੇ ਵਿੱਚ ਇੱਕ ਦਿਨ ਕੀ ਹੋਇਆ ਕਿ ਉਹ ਗੋਇੰਦਵਾਲ ਸਾਹਿਬ ਜਾ ਰਿਹਾ ਸੀਗਾ ਤੇ ਜਿਹੜਾ ਉਹਨਾਂ ਦੇ ਪਿੰਡ ਦਾ ਚੌਧਰੀ ਸੀ ਉਹਨੂੰ ਬੜੀ ਇਹ ਗੱਲ ਚੁਭੇ ਕਿ ਇਹ ਨੇਤੀ ਕਿੱਧਰ ਤੁਰਿਆ ਰਹਿੰਦਾ। ਤੁਸੀਂ ਵੀ ਆਉਂਦੇ, ਭੈਣਾਂ ਆਉਂਦੀਆਂ, ਨੌਜਵਾਨ ਬੱਚੀਆਂ, ਕਈਆਂ ਦੇ ਮਨਾਂ ਦੇ ਵਿੱਚ ਪਤਾ ਨਹੀਂ ਕੈਸੇ ਕੈਸੇ ਖਿਆਲ ਉਤਪੰਨ ਹੁੰਦੇ ਨੇ ਵੀ ਇਹ ਰਾਤ ਕਿੱਧਰ ਜਾਂਦੇ ਨੇ, ਕੀ ਹੁੰਦਾ ਆ। ਪਰ ਜਿਹੜੀਆਂ ਸੰਗਤਾਂ ਨਾਲ ਆਉਂਦੀਆਂ ਉਹਨਾਂ ਨੂੰ ਪਤਾ ਕਿ ਸਾਰੇ ਕਿੰਨੇ ਪ੍ਰੇਮ ਦੇ ਨਾਲ ਉਸ ਮਾਲਕ ਨੂੰ ਯਾਦ ਕਰਦੇ ਹੋਏ ਜਪਦੇ ਜਾਂਦੇ ਨੇ। ਸਤਨਾਮ ਸ੍ਰੀ। ਪ੍ਰੇਮ ਦੇ ਵਿੱਚ ਭਿੱਜੀਆਂ ਹੋਈਆਂ ਰੂਹਾਂ ਨੇ ਸਾਰੀਆਂ ਹੀ, ਕੋਈ ਐਸਾ ਭੈੜਾ ਖਿਆਲ ਨਹੀਂ ਕਿਸੇ ਦੇ ਮਨ ਦੇ ਵਿੱਚ, ਹਰ ਕੋਈ ਨਿਰੰਕਾਰ ਨੂੰ ਯਾਦ ਕਰਦਾ ਜਾਂਦਾ ਆ। ਤੇ ਉਹਦੇ ਮਨ ਵਿੱਚ ਵੀ ਈਰਖਾ ਜਾਗੀ, ਉਹਨੇ ਭਾਈ ਲੰਗਾਹ ਤੋਂ ਜਿਹੜੀ ਪੌੜੀ ਸੀ ਉਹਦੀ ਉਹ ਖੋਹ ਲਈ। ਕਹਿੰਦਾ ਹੁਣ ਜਾ ਕੇ ਵਿਖਾ ਕਿਵੇਂ ਜਾਂਦਾ ਆ। ਪਰ ਹੁਣ ਪ੍ਰੇਮ ਵਾਲੇ ਕਿੱਥੋਂ ਰਹਿੰਦੇ ਨੇ, ਉਹ ਭਾਵੇਂ ਰਿੜ ਰਿੜ ਕੇ ਜਾਣ, ਗੱਲਾਂ ਕਰਨ ਵਾਲੇ ਕਰੀ ਜਾਣ, ਪਰ ਪ੍ਰੇਮ ਵਾਲੇ ਪਿੱਛੇ ਨਹੀਂ ਹਟਦੇ। ਭਾਈ ਲੰਗਾਹ ਨੇ ਕਿਵੇਂ ਨਾ ਕਿਵੇਂ ਇੱਕ ਸੋਟੇ ਦਾ ਪ੍ਰਬੰਧ ਕੀਤਾ। ਉਹ ਸੋਟੇ ਦੇ ਸਹਾਰੇ ਸਹਿਜੇ ਸਹਿਜੇ ਗੋਇੰਦਵਾਲ ਸਾਹਿਬ ਜੀ ਦੀ ਧਰਤੀ ਤੇ ਪਹੁੰਚਿਆ। ਥੋੜਾ ਲੇਟ ਪਹੁੰਚਿਆ। ਜਾਂਦਿਆਂ ਨੂੰ ਗੁਰਸਿੱਖਾਂ ਨੇ ਹੋਰ ਦਹੀਂ ਦਾ ਪ੍ਰਬੰਧ ਕਰਕੇ ਸਤਿਗੁਰਾਂ ਦੇ ਚਰਨਾਂ 'ਚ ਭੇਟਾ ਕੀਤਾ। ਸਤਿਗੁਰਾਂ ਨੇ ਮਨਾ ਕਰਤਾ, ਕਹਿੰਦੇ ਨਹੀਂ, ਭਾਈ ਲੰਗਾਹ ਆਏਗਾ ਉਹਦਾ ਹੀ ਦਹੀਂ ਛਕਾਂਗੇ। ਭਾਈ ਲੰਗਾਹ ਹੁਣ ਉਹ ਸੋਟੇ ਨਾਲ ਤੁਰਨਾ ਮੁਸ਼ਕਲ ਸੀਗਾ, ਪੌੜੀ ਦੇ ਆਸਰੇ ਨਾਲ ਨਿੱਤ ਹੀ ਸਹਿਜੇ ਸਹਿਜੇ ਜਾਇਆ ਕਰਦਾ ਸੀਗਾ। ਸਤਿਗੁਰਾਂ ਨੇ ਪਿਆਰ ਦੇ ਵਿੱਚ ਕਿਹਾ ਕਿ ਦਹੀਂ ਉਹ ਸਿੱਖ ਦਾ ਹੀ ਅਸੀਂ ਛਕਾਂਗੇ, ਉਹ ਲੈ ਕੇ ਆਵੇ। ਅੱਜ ਵੀ ਆਪਾਂ ਆਉਂਦੇ ਆ, ਸਤਿਗੁਰ ਉਡੀਕਦੇ ਨੇ, ਬਾਬਾ ਬੁੱਢਾ ਸਾਹਿਬ ਉਡੀਕਦਾ ਆ ਸਾਰੇ ਗੁਰਸਿੱਖਾਂ ਨੂੰ। ਜਿਹੜੇ ਨਿੱਤ ਆਉਂਦੇ ਨੇ ਉਹ ਕੱਲੇ ਕੱਲੇ ਤੇ ਨਜ਼ਰ ਆ ਉਹਦੀ। ਮੈਂ ਇਸੇ ਕਰਕੇ ਉਸ ਦਿਨ ਕਿਹਾ, ਧਰਤੀ ਵੀ ਉਡੀਕਦੀ ਹੈ ਜਿੱਥੇ ਬਹਿ ਕੇ ਤੁਸੀਂ ਜਪਦੇ ਹੋ ਸਤਨਾਮ ਸ੍ਰੀ, ਕਿਉਂਕਿ ਧਰਤੀ ਪਾਪੀਆਂ ਜੀਆਂ ਨੂੰ ਪਾਪੀਆਂ ਜੀਆਂ ਕਰਕੇ ਡੋਲਦੀ ਆ ਤੇ ਨਾਮ ਜਪਣ ਵਾਲਿਆਂ ਵਾਸਤੇ ਉਹ ਪੁਕਾਰਾਂ ਕਰਦੀ ਹੈ। ਤੇ ਸਤਿਗੁਰੂ ਕਹਿੰਦੇ ਜਦੋਂ ਉਹ ਆਏਗਾ ਮੈਂ ਉਦੋਂ ਹੀ ਦਹੀਂ ਛਕਾਂਗਾ। ਭਾਈ ਲੰਗਾਹ ਜੀ ਪਹੁੰਚਦੇ ਨੇ, ਸਾਰੀ ਜਿਹੜੀ ਗੱਲ ਹੈ ਪੁੱਛਿਆ ਕਿ ਭਾਈ ਲੰਗਾਹ ਜੀ ਕੀ ਗੱਲ ਹੋ ਗਈ, ਇੰਨੀ ਅੱਜ ਲੇਟ ਹੋ ਗਏ, ਸਮਾਂ ਕਿਉਂ ਲੱਗਾ? ਸਾਰੀ ਵਿਥਿਆ ਸੁਣਾਈ ਵੀ ਉਹ ਚੌਧਰੀ ਨੇ ਡੰਡਾ ਖੋ ਪੌੜੀ ਖੋਹ ਲਈ ਹੈ, ਮੈਂ ਡੰਡੇ ਦੇ ਸਹਾਰੇ ਨਾਲ ਆਇਆ। ਉਹ ਕਹਿੰਦਾ ਜੇ ਐਡਾ ਤੇਰਾ ਗੁਰੂ ਸਮਰੱਥ ਹੈ ਜਿਹਦੇ ਕੋਲ ਲੈ ਕੇ ਜਾਣਾ ਦਹੀਂ, ਉਹ ਤੇਰੀ ਲੱਤ ਨਹੀਂ ਠੀਕ ਕਰ ਸਕਦਾ? ਸਤਿਗੁਰੂ ਉਹਨੇ ਇਹ ਮਿਹਣਾ ਮਾਰਿਆ। ਭਾਈ ਲੰਗਾਹ ਨੂੰ ਸਤਿਗੁਰਾਂ ਨੇ ਗਲ ਦੇ ਨਾਲ ਲਾਇਆ, ਪ੍ਰੇਮ ਕੀਤਾ, ਕਹਿੰਦੇ ਭਾਈ ਲੰਗਾਹ ਤੇਰੀ ਸੇਵਾ ਥਾਂ ਪਈ, ਉਹ ਦਿਨ ਆ ਜਾਵੇ ਸਾ ਸੇਵਾ ਕੀਤੀ ਸਫਲ ਹੈ ਜੇ ਸਤਿਗੁਰ ਕਾ ਮਨ ਮੰਨੇ। ਉਹ ਦਿਨ ਚੰਗਾ ਹੋਵੇ ਜਿਸ ਦਿਨ ਗੁਰੂ ਦਾ ਮਨ ਮੰਨ ਜਾਵੇ। ਭਾਈ ਲੰਗਾਹ ਜੀ ਨੂੰ ਕਹਿੰਦੇ ਜਾ ਤੂੰ ਇੱਕ ਗੱਲ ਸਾਡੀ ਸੁਣ, ਜਾ ਉੱਥੇ ਲਾਹੌਰ ਦੇ ਵਿੱਚ ਜਾ ਕੇ ਚਲਾ ਜਾ, ਉੱਥੇ ਸੂਫੀ ਸ਼ਾਹ ਹੁਸੈਨ ਆ, ਉਹ ਤੇਰੀ ਲੱਤ ਠੀਕ ਕਰੇਗਾ। ਹੁਣ ਤੇਰੀ ਲੱਤ ਆਪਾਂ ਠੀਕ ਕਰਕੇ ਰਹਿਣਾ ਆ। ਭਾਈ ਲੰਗਾਹ ਗੁਰਸਿੱਖਾਂ ਦੀ ਮਦਦ ਦੇ ਨਾਲ ਲਾਹੌਰ ਪਹੁੰਚ ਜਾਂਦਾ। ਉਥੇ ਸੂਫੀ ਸ਼ਾਹ ਹੁਸੈਨ ਬੈਠਾ ਹੋਇਆ ਆ।
ਤੇ ਭਾਈ ਲੰਗਾਹ ਨੇ ਜਦੋਂ ਉੱਥੇ ਜਾਣਾ ਕੀਤਾ ਤੇ ਜਾ ਕੇ ਦੱਸਿਆ ਕਿ ਸਾਨੂੰ ਸਤਿਗੁਰਾਂ ਨੇ ਭੇਜਿਆ, ਧੰਨ ਗੁਰੂ ਅਮਰਦਾਸ ਨੇ ਭੇਜਿਆ ਆ। ਜਦੋਂ ਇਹ ਗੱਲਾਂ ਸੁਣਾਈਆਂ, ਦੱਸਿਆ ਸਾਰੀ ਗੱਲਬਾਤ ਕਿ ਇਹ ਇਹ ਗੱਲ ਹੋਈ ਆ, ਮੈਨੂੰ ਚੌਧਰੀ ਨੇ ਮਿਹਣਾ ਮਾਰਿਆ। ਤੇ ਭਾਈ ਲੰਗਾਹ ਦੀਆਂ ਇਹ ਗੱਲਾਂ ਸੁਣ ਕੇ ਸ਼ਾਹ ਹੁਸੈਨ ਬਹੁਤ ਗੁੱਸੇ ਵਿੱਚ ਆ ਗਿਆ, ਉੱਚੀ ਉੱਚੀ ਗਾਲਾਂ ਕੱਢਣ ਲੱਗਾ। ਫਿਰ ਉਸਨੇ ਇੱਕ ਡੰਡਾ ਫੜਿਆ, ਤਾੜ ਤਾੜ ਕਰਦੇ ਭਾਈ ਲੰਗਾਹ ਦੇ ਮਾਰੀਆਂ ਲੱਤ ਦੇ ਉੱਤੇ। ਭਾਈ ਲੰਗਾਹ ਹੁਣ ਉਹ ਡੰਡੇ ਦੀ ਮਾਰ ਤੋਂ ਬਚਦਾ ਹੋਇਆ ਅੱਗੇ ਅੱਗੇ ਦੌੜਨ ਲੱਗਾ, ਭੱਜਣ ਲੱਗਾ ਆ ਡੰਡਿਆਂ ਦੀ ਮਾਰ ਤੋਂ ਬਚਣ ਲਈ। ਜਿਉਂ-ਜਿਉਂ ਭੱਜਦਾ ਆ, ਭਾਈ ਲੰਗਾਹ ਦੀ ਲੱਤ ਸਿੱਧੀ ਹੁੰਦੀ ਜਾਂਦੀ ਹੈ, ਠੀਕ ਹੁੰਦੀ ਜਾਂਦੀ ਹੈ। ਉਹ ਵਾਪਸ ਆਪਣੇ ਡੇਰੇ ਤੇ ਚਲਾ ਜਾਂਦਾ ਆ। ਸ਼ਾਹ ਹੁਸੈਨ ਆਪਣੇ ਡੇਰੇ ਤੇ ਚਲਾ ਜਾਂਦਾ ਆ। ਜਦੋਂ ਭਾਈ ਲੰਗਾਹ ਅੱਗੇ ਜਾ ਕੇ ਵੇਂਦਾ, ਬਿਲਕੁਲ ਲੱਤਾਂ ਸਿੱਧੀਆਂ, ਸਤਿਗੁਰਾਂ ਦੀ ਕਿਰਪਾ ਦਾ ਪਾਤਰ ਬਣਿਆ, ਬਖਸ਼ਿਸ਼ਾਂ ਦਾ ਪਾਤਰ ਬਣਿਆ। ਜਾ ਕੇ ਸ਼ਾਹ ਹੁਸੈਨ ਦੇ ਪੈਰੀ ਪੈ ਗਿਆ, ਚਰਨਾਂ ਤੇ ਢਹਿ ਪਿਆ। ਸ਼ਾਹ ਹੁਸੈਨ ਨੇ ਆਪਣੇ ਪੈਰ ਪਛਾਂ ਖਿੱਚ ਲਏ, ਕਹਿਣ ਲੱਗਾ, ਜਾ ਉਹਦੇ ਚਰਨੀ ਜਾ ਕੇ ਲੱਗ ਜਿੰਨੇ ਤੈਨੂੰ ਇੱਥੇ ਭੇਜਿਆ ਆ। ਕਰਨ ਕਰਾਵਣ ਉਹ ਆਪ ਆ, ਉਹਨੇ ਤੇ ਕੇਵਲ ਸਾਡਾ ਨਾਂ ਹੀ ਲਾਇਆ ਆ, ਕਰਨ ਵਾਲਾ ਤੇ ਉਹ ਮਾਲਕ ਆਪ ਆ। ਮੇਰੇ ਤੇ ਉਹਨੇ ਮੈਨੂੰ ਵਡਿਆਈ ਬਖਸ਼ੀ ਹੈ, ਉਸ ਉੱਤੇ ਵਿਸ਼ਵਾਸ ਕਰ ਜਾ ਕੇ ਕੁਝ ਮੰਗਣਾ ਹੀ ਤੇ ਉਹ ਦਾਤੇ ਕੋਲੋਂ ਮੰਗ। ਸਾਡੇ ਵਰਗੇ ਤਾਂ ਸੈਂਕੜੇ ਉਹਦੇ ਕੂਕਰ ਨੇ। ਹੁਣ ਜਿਹਨੂੰ ਸਮਝ ਆ ਜਾਂਦੀ ਹੈ, ਤੇ ਸਾਡੇ ਵਰਗਿਆਂ ਨੇ ਫੁੱਲ ਫੁੱਲ ਕਹਿਣਾ ਸੀਗਾ ਕਿ ਅਸੀਂ ਠੀਕ ਕੀਤਾ। ਕਰੇ ਕਰਾਵੇ ਆਪੇ ਆਪ, ਮਾਨੁਖ ਕੇ ਕਿਛ ਨਾਹੀ ਹਾਥ। ਬੰਦੇ ਦੇ ਹੱਥ ਕੁਝ ਵੀ ਨਹੀਂਗਾ, ਸਾਰਾ ਕੁਝ ਉਸ ਮਾਲਕ ਦੇ ਹੱਥ ਆ। ਭਾਈ ਲੰਗਾਹ ਵਾਪਸ ਗੋਇੰਦਵਾਲ ਸਾਹਿਬ ਆ ਗਏ। ਗੁਰੂ ਸਾਹਿਬ ਜੀ ਨੂੰ ਆਣ ਕੇ ਮੱਥਾ ਟੇਕਿਆ, ਕਹਿਣ ਲੱਗੇ, ਮਹਾਰਾਜ ਜੇ ਆਪ ਜੀਆਂ ਦੀ ਕਿਹੜੀ ਇਹ ਐਸੀ ਖੇਡ ਹੈ, ਅਜੀਬ ਖੇਡ ਹੈ, ਇਹ ਸਭ ਕੁਝ ਤਾਂ ਤੁਸੀਂ ਇੱਥੇ ਹੀ ਕਰ ਸਕਦੇ ਸੀ, ਫਿਰ ਮੈਨੂੰ ਕਿਉਂ ਲਾਹੌਰ ਭੇਜਿਆ? ਸਤਿਗੁਰੂ ਜੀ ਮੁਸਕਰਾਉਂਦੇ ਨੇ, ਕਹਿਣ ਲੱਗੇ ਕਿ ਇੱਕ ਪਰਮੇਸ਼ਰ ਦੇ ਉੱਤੇ ਭਰੋਸਾ ਕਰਿਆ ਕਰੋ, ਉਹ ਵਾਹਿਗੁਰੂ ਤੇ ਭਰੋਸਾ ਕਰਿਆ ਕਰੋ, ਪਰਮਾਤਮਾ ਸਭ ਕੁਝ ਕਰਨ ਦੇ ਯੋਗ ਹੈ।
ਤੇ ਜਾ ਜਾ ਕੇ ਸੇਵਾ ਕਰ। ਤੇ ਕਹਿੰਦਾ, ਮਾਲਕਾ, ਹੁਣ ਨਾ ਮੈਨੂੰ ਵਿਛੋੜੀ ਆਪਣੇ ਚਰਨਾਂ ਨਾਲੋਂ। ਮੈਂ ਜਿੱਥੇ ਦਹੀਂ ਲੈ ਕੇ ਆਉਣਾ ਸੀ, ਹੁਣ ਮੈਂ ਤੇਰੇ ਕੋਲ ਹੀ ਰਹਿਣਾ ਆ। ਮੇਰਾ ਹੁਣ ਤੇਰੇ ਬਗੈਰ ਕੋਈ ਨਹੀਂ ਓ। ਉਹ ਤੇਰੇ ਵਿਛੜਿਆ ਮਰ ਜਾਵਾਂ, ਨਾ ਵਿਛੋੜੀ ਮਾਲਕਾ। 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 ਸਤਿਗੁਰ ਮੇਰਾ ਨਹੀਂ ਕਸੂਰ, ਮੇਰੇ ਪਾਪ ਹੀ ਕਰਦੇ ਦੂਰ। ਸਤਿਗੁਰ ਮੇਰਾ ਨਹੀਂ ਕਸੂਰ, ਮੇਰੇ ਪਾਪ ਹੀ ਕਰਦੇ ਦੂਰ।
ਮੇਰਾ ਨਹੀਂ ਕਸੂਰ, ਮੇਰੇ ਪਾਪ ਹੀ ਕਰਦੇ ਦੂਰ। ਸਤਿਗੁਰ ਮੇਰਾ ਨਹੀਂ ਕਸੂਰ, ਮੇਰੇ ਪਾਪ ਹੀ ਕਰਦੇ ਦੂਰ।
ਸਤਿਗੁਰ ਮੇਰਾ ਨਹੀਂ ਕਸੂਰ, ਮੇਰੇ ਪਾਪ ਹੀ ਕਰਦੇ ਦੂਰ। ਸਤਿਗੁਰ ਮੇਰਾ ਨਹੀਂ ਕਸੂਰ, ਮੇਰੇ ਪਾਪ ਹੀ ਕਰਦੇ ਦੂਰ।
ਸਤਿਗੁਰ ਮੇਰਾ ਨਹੀਂ ਕਸੂਰ, ਮੇਰੇ ਪਾਪ ਹੀ ਕਰਦੇ ਦੂਰ। ਸਤਿਗੁਰ ਮੇਰਾ ਨਹੀਂ ਕਸੂਰ, ਮੇਰੇ ਪਾਪ ਹੀ ਕਰਦੇ ਦੂਰ।
ਇਹੋ ਅਰਜ ਕਰੋ ਮਨਜੂਰ, ਨਿਭਜੇ ਤੋੜ ਦਾਤਿਆ। ਇਹੋ ਅਰਜ ਕਰੋ ਮਨਜੂਰ, ਨਿਭਜੇ ਤੋੜ ਦਾਤਿਆ।
ਮਨਜ਼ੂਰ ਨਿਭਜੇ ਤੋੜ ਦਾਤਿਆ। ਇਹ ਅਰਜ ਕਰੋ ਮਨਜ਼ੂਰ, ਨਿਭਜੇ ਤੋੜ ਦਾਤਿਆ।
ਤੇਰੇ ਵਿਛੜਿਆ ਮਰ ਜਾਵਾਂ, ਨਾ ਵਿਛੋੜੀ ਦਾਤਿਆ। ਤੇਰੇ ਵਿਛੜਿਆ ਮਰ ਜਾਵਾਂ, ਨਾ ਵਿਛੋੜੀ ਦਾਤਿਆ।
ਵਿਛੜਿਆ ਮਰ ਜਾਵਾਂ, ਨਾ ਵਿਛੋੜੀ ਮਾਲਕਾ। ਤੇਰੇ ਵਿਛੜਿਆ ਮਰ ਜਾਵਾਂ, ਨਾ ਵਿਛੋੜੀ ਦਾਤਿਆ।
ਹੁਣ ਫਰਿਆਦਾਂ ਕਰਦਾ ਸਤਿਗੁਰਾਂ ਦੇ ਚਰਨਾਂ 'ਚ, ਦਾਤਿਆ ਨਾ ਵਿਛੋੜੀ, ਮੈਂ ਨਹੀਂ ਤੇਰੇ ਬਾਝੋਂ ਰਹਿ ਸਕਦਾ। ਤੂੰ ਅੱਜ ਉਹਨਾਂ ਹੰਕਾਰੀਆਂ ਦਾ ਹੰਕਾਰ ਤੋੜ ਦਿੱਤਾ ਜਿਹੜੇ ਤੇਰੇ ਦਰ ਨਾਲੋਂ ਮੈਨੂੰ ਤੋੜਦੇ ਸਨ। ਮੈਂ ਹੁਣ ਤੇਰਾ ਹੀ ਹਾਂ, ਮੈਨੂੰ ਹੁਣ ਆਪਣਾ ਬਣਾ ਕੇ ਰੱਖ ਲਾ। ਮੈਂ ਤੇਰਾ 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 ਸੱਚੇ ਪਾਤਸ਼ਾਹ, ਰੱਖ ਲੈ ਗਰੀਬ ਜਾਣ ਕੇ। ਮੈਂ ਤੇਰਾ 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 ਸੱਚੇ ਪਾਤਸ਼ਾਹ, ਰੱਖ ਲੈ ਗਰੀਬ ਜਾਣ ਕੇ।
ਤੇਰਾ ਤੇਰਾ ਸੱਚੇ ਪਾਤਸ਼ਾਹ, ਰੱਖ ਲੈ ਗਰੀਬ ਜਾਣ ਕੇ। ਮੈਂ ਤੇਰਾ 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 ਸੱਚੇ ਪਾਤਸ਼ਾਹ,
ਰੱਖ ਲੈ ਗਰੀਬ ਜਾਣ ਕੇ। ਸਤਿਗੁਰਾਂ ਦੀ ਮਹਾਨ ਅਪਾਰ ਮਿਹਰਾਮਤ ਬਖਸ਼ਿਸ਼ ਸਦਕਾ ਭਾਈ ਲੰਗਾਹ ਜੀ ਸਤਿਗੁਰਾਂ ਤੋਂ ਸੁੱਖ ਪ੍ਰਾਪਤ ਕਰਦੇ ਨੇ, ਖੁਸ਼ੀਆਂ ਖੇੜੇ ਆਨੰਦ ਦੇ ਵਿੱਚ ਰਹਿਣਾ ਕਰਦੇ ਨੇ, ਸੰਗਤ ਦੀ ਸੇਵਾ ਕਰਦੇ ਨੇ। ਸਤਿਗੁਰ ਜੀ ਸਾਰਿਆਂ ਨੂੰ, ਸਾਨੂੰ ਵੀ ਆਪਣੇ ਚਰਨਾਂ ਨਾਲ ਜੋੜਨ, ਗੁਰਸਿੱਖੀ ਜੀਵਨ ਦੀ ਦਾਤ ਬਖਸ਼ਿਸ਼ ਕਰਨ। ਹੋਈਆਂ ਭੁੱਲਾਂ ਦੀ ਖਿਮਾ। ਉਹ ਗੱਜ ਵੱਜ ਕੇ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।